ਲਈ ਜਗਜੀਤ ਸਿੰਘ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਜਗਜੀਤ, ਵੱਡਾ ਐਕਸ਼ਨ ਲਿਆ ਗਿਆ ਜਿੱਥੇ ਕਿ ਪੰਜਾਬ ਸਰਕਾਰ ਦੇ ਵੱਲੋਂ, ਤੋਂ ਉੱਥੇ ਹੀ ਅੰਮ੍ਰਿਤਸਰ ਪ੍ਰਸ਼ਾਸਨ ਜਿਹੜਾ ਕਿ ਚੌਕਸ ਹੋਇਆ ਤੇ ਕਈ ਭਿਖਾਰੀਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ। ਜੀ
ਬਿਲਕੁਲ, ਦੇਖੋ ਮੈਂ ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਨਾਲ ਆਪਾਂ ਗੱਲ ਕਰਦੇ ਹਾਂ ਭਿਖਾਰੀਆਂ ਦੀ, ਤੇ ਜਦੋਂ ਵੀ ਕਿਸੇ ਆਪਾਂ ਚੌਕ 'ਚ ਖੜੇ ਹੁੰਦੇ ਆ ਤਾਂ ਕੋਈ ਨਾ ਕੋਈ ਇੱਕ ਦੋ ਭਿਖਾਰੀ ਖੜੇ ਹੋ ਜਾਂਦੇ, ਨਾਲ ਛੋਟੇ ਛੋਟੇ ਬੱਚੇ ਹੁੰਦੇ ਨੇ ਜਿਹੜੇ ਕਿਤੇ ਨਾ ਕਿਤੇ ਮੰਗਦੇ ਨਜ਼ਰ ਆਉਂਦੇ ਨੇ, ਜਾਂ ਤਾਂ ਉਹ ਗੁਬਾਰੇ ਵੇਚਦੇ ਨਜ਼ਰ ਆਉਂਦੇ ਨੇ ਜਾਂ ਗੱਡੀਆਂ ਦੇ ਸ਼ੀਸ਼ੇ ਸਾਫ਼ ਕਰਦੇ ਨਜ਼ਰ ਆਉਂਦੇ ਨੇ।
ਜੀ
ਮਤਲਬ ਕਿਤੇ ਨਾ ਕਿਤੇ ਆਉਣ ਜਾਣ ਵਾਲੀ ਪਬਲਿਕ ਨੂੰ ਹਰਾਸਮੈਂਟ ਕੀਤਾ ਜਾਂਦਾ ਹੈ। ਉਸ ਨੂੰ ਲੈ ਕੇ ਜੇ ਗੱਲ ਕਰੀਏ, ਸਰਕਾਰ ਵੱਲੋਂ ਇੱਕ ਕਦਮ ਚੁੱਕਿਆ ਗਿਆ ਜਿਸ ਨਾਲ ਕਿ ਜਿਹੜੇ ਭਿਖਾਰੀ ਨੇ ਉਹਨਾਂ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਉਹਨਾਂ ਨੂੰ ਇਹਨਾਂ ਰੋਡਾਂ ਉੱਤੋਂ ਚੁੱਕਿਆ ਜਾ ਰਿਹਾ। ਜਿਸ ਤਰੀਕੇ ਨਾਲ ਅੰਮ੍ਰਿਤਸਰ ਦੀ ਗੱਲ ਕਰਾਂ ਤੇ ਅੰਮ੍ਰਿਤਸਰ ਦੇ ਜਿਹੜੇ ਡੀਸੀ ਨੇ ਮੈਡਮ ਸਾਕਸ਼ੀ ਸਾਹਨੀ, ਉਹਨਾਂ ਵੱਲੋਂ ਜਿਹੜਾ ਇਹ ਕਦਮ ਚੁੱਕਦੇ ਹੋਏ ਜਿਸ ਤਰੀਕੇ ਨਾਲ ਪਹਿਲੇ ਦਿਨ ਵੀ ਇਹ ਕਾਰਵਾਈ ਕੀਤੀ ਗਈ ਸੀ, ਉਸ ਦਿਨ ਵੀ ਬਹੁਤ ਸਾਰੇ ਭਿਖਾਰੀਆਂ ਨੂੰ ਜਿਹੜਾ ਬਾਜ਼ਾਰਾਂ ਚੋਂ ਚੱਕਿਆ ਗਿਆ ਸੀ। ਅੱਜ ਦੀ ਮੈਂ ਗੱਲ ਕਰਾਂ, ਅੱਜ ਹੁਣ ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਜਿਹੜਾ ਵਾ ਅੱਜ ਬਹੁਤ ਸਾਰੇ ਭਿਖਾਰੀਆਂ ਨੂੰ ਜਿਹੜਾ ਵਾ ਉਹਨਾਂ ਨੂੰ ਚੱਕਿਆ ਗਿਆ। ਜਿਸ ਤਰੀਕੇ ਨਾਲ ਕੁਝ ਮਹਿਲਾਵਾਂ ਸੀਗੀਆਂ, ਉਹਨਾਂ ਨੂੰ ਵੀ ਚੱਕਿਆ ਗਿਆ, ਨਾਲ ਨਾਲ ਛੋਟੇ ਛੋਟੇ ਬੱਚੇ ਜਿਹੜੇ ਸੀ ਜਿਨ੍ਹਾਂ ਕੋਲੋਂ ਭੀਖ ਮੰਗਾਈ ਜਾ ਰਹੀ ਸੀ ਉਹਨਾਂ ਨੂੰ ਵੀ ਚੱਕਿਆ ਗਿਆ ਤੇ ਚੱਕ ਕੇ ਉਹਨਾਂ ਨੂੰ ਜਿਹੜਾ ਪੁਲਿਸ ਵੱਲੋਂ ਹਿਰਾਸਤ 'ਚ ਲਿਆ ਗਿਆ ਵਾ। ਹਿਰਾਸਤ ਲੈਣ ਤੋਂ ਬਾਅਦ 'ਚ ਉਹਨਾਂ ਦਾ ਜਿਹੜਾ ਇੱਕ ਡੀਐਨਏ ਟੈਸਟ ਵੀ ਕਰਵਾਇਆ ਜਾਏਗਾ ਕਿ ਆਖਰ ਇਹ ਬੱਚੇ ਕੌਣ ਨੇ ਤੇ ਜਿਹੜੇ ਇਹ ਲੈ ਕੇ ਇਹਨਾਂ ਨੂੰ ਬੱਚੇ ਆ ਰਹੇ ਨੇ ਇਹ ਕੌਣ ਲੋਕ ਨੇ ਜਿਹੜੇ ਇਹਨਾਂ ਲੋਕ ਬੱਚਿਆਂ ਤੋਂ ਜਿਹੜੀ ਭੀਖ ਭੀਖ ਮੰਗਾਉਂਦੇ ਨਜ਼ਰ ਆਉਂਦੇ ਨੇ। ਪਰ ਇਸ ਚੀਜ਼ ਨੂੰ ਲੈ ਕੇ ਜਿਸ ਤਰੀਕੇ ਨਾਲ ਗੱਲ ਕਰੀਏ ਆਪਾਂ ਗੁਰਦੁਆਰਿਆਂ ਮੰਦਰਾਂ ਦੀ ਗੱਲ ਕਰਦੇ ਹਾਂ, ਉਹਨਾਂ ਦੇ ਬਾਹਰ ਵੀ ਬਹੁਤ ਸਾਰੇ ਭਿਖਾਰੀ ਲਾਈਨਾਂ ਲਾ ਕੇ ਖੜੇ ਹੁੰਦੇ ਨੇ।
ਜੀ
ਪਰ ਜਿਸ ਤਰੀਕੇ ਨਾਲ ਬਾਜ਼ਾਰਾਂ ਦੀ ਗੱਲ ਕਰੀਏ ਤੇ ਜਿਸੇ ਕਿਸੇ ਵੀ ਚੌਂਕ ਵਿੱਚ ਜਦੋਂ ਖੜੇ ਹੁੰਦੇ ਆ ਜਾਂ ਗੱਡੀ ਖੜੀ ਹੁੰਦੀ ਤੇ ਵੱਡੇ ਤੌਰ ਤੇ ਜਿਹੜੀ ਭਿਖਾਰੀਆਂ ਦੀ ਲਾਈਨ ਆ ਉਹ ਖੜੀ ਹੋ ਜਾਂਦੀ ਹੈ, ਜਿਹੜੀ ਕਿਤੇ ਨਾ ਕਿਤੇ ਮੰਗਣ ਦੀ ਨਜ਼ਰ ਆਉਂਦੀ ਆ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਗੁਬਾਰੇ ਵੇਚਣ ਦੀ ਮੈਂ ਗੱਲ ਕੀਤੀ ਸੀ, ਗੁਬਾਰੇ ਵੇਚਦੇ ਨਜ਼ਰ ਆਉਂਦੇ ਨੇ ਜਾਂ ਗੱਡੀਆਂ ਦੇ ਸ਼ੀਸ਼ੇ ਸਾਫ਼ ਕਰਦੇ ਨਜ਼ਰ ਆਉਂਦੇ ਨੇ। ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜਾ ਵਾ ਬਾਰ-ਬਾਰ ਸ਼ੀਸ਼ੇ ਖੜਕਾ ਕੇ ਹਿਰਾਸ ਕੀਤਾ ਜਾਂਦਾ ਵਾ ਕਿ ਭੀੜ ਦੇ ਵਿੱਚ ਲੋਕ ਖੜੇ ਹੁੰਦੇ ਨੇ ਟ੍ਰੈਫਿਕ ਦੇ ਵਿੱਚ, ਉਸ ਚੀਜ਼ ਨੂੰ ਨੱਥ ਪਾਉਣ ਲਈ ਸਰਕਾਰ ਨੇ ਇੱਕ ਕਦਮ ਚੁੱਕਿਆ ਜਿਸ ਨਾਲ ਕਿਤੇ ਨਾ ਕਿਤੇ ਲੋਕ ਇਸ ਚੀਜ਼ ਤੋਂ ਸੰਤੁਸ਼ਟ ਨੇ ਕਿ ਇੱਕ ਸਰਕਾਰ ਨੇ ਵਧੀਆ ਫੈਸਲਾ ਲਿਆ, ਕਿਉਂਕਿ ਲਗਾਤਾਰ ਜਿਹੜੇ ਲੋਕ ਨੇ ਕਿਤੇ ਨਾ ਕਿਤੇ ਜਿਹੜੇ ਅਜਿਹੇ ਲੋਕ ਨੇ ਜਾਂ ਤਾਂ ਕਿਤੇ ਲੋਕਾਂ ਦੇ ਬੱਚਿਆਂ ਨੂੰ ਕਿਤੇ ਨਾ ਕਿਤੇ ਕਿਡਨੈਪ ਕਰ ਲੈਂਦੇ ਨੇ, ਅਜਿਹੇ ਬੱਚੇ ਜਿਨ੍ਹਾਂ ਦਾ ਕੋਈ ਪਤਾ ਨਹੀਂ ਲੱਗਦਾ, ਉਹਨਾਂ ਨੂੰ ਦੂਸਰੇ ਸ਼ਹਿਰਾਂ 'ਚ ਜਾਂ ਦੂਸਰੇ ਜ਼ਿਲ੍ਹਿਆਂ 'ਚ ਲਿਆ ਕੇ ਦੂਸਰੀਆਂ ਸਟੇਟਾਂ 'ਚ ਲਿਆ ਕੇ ਉਹਨਾਂ ਕੋਲ ਭੀਖ ਭੀਖ ਮੰਗਾਈ ਜਾਂਦੀ ਆ। ਉਸ ਨੂੰ ਕਿਤੇ ਨਾ ਕਿਤੇ ਵੱਡੀ ਨੱਥ ਪੈਣ ਜਾ ਰਹੀ ਹੈ ਜਿਸ ਤਰੀਕੇ ਨਾਲ ਇਹ ਜਿਹੜਾ ਵੱਡਾ ਐਕਸ਼ਨ ਲਿਆ ਵਾ। ਜੀ
ਜੀ ਬਿਲਕੁਲ, ਜਿੱਥੇ ਕਿ ਵੱਡਾ ਐਕਸ਼ਨ ਲਿਆ ਗਿਆ ਪੰਜਾਬ ਸਰਕਾਰ ਦੇ ਵੱਲੋਂ, ਕਿਤੇ ਨਾ ਕਿਤੇ ਜਿਹੜੇ ਕਿ ਵੱਡੀ ਜਿਹੜੇ ਕਿ ਇਹਨਾਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ। ਜਗ੍ਹਾ ਜਗ੍ਹਾ ਤੇ ਜਿਹੜੇ ਕਿ ਟ੍ਰੈਫਿਕ ਸਿਗਨਲਾਂ ਤੇ ਇਹਨਾਂ ਨੂੰ ਵੇਖਿਆ ਜਾਂਦਾ ਹੈ, ਭੀਖ ਮੰਗੀ ਜਾਂਦੀ, ਲੋਕਾਂ ਨੂੰ ਹਰਾਸ ਵੀ ਕਰਦੇ ਨੇ, ਜ਼ਬਰਦਸਤੀ ਉਹਨਾਂ ਕੋਲੋਂ ਪੈਸੇ ਦੀ ਮੰਗ ਕਰਦੇ ਨੇ। ਸੋ ਕਿੰਨਾ ਕੁ ਇਸ ਦੇ ਨਾਲ ਫਾਇਦਾ ਹੋਵੇਗਾ? ਹਾਲਾਂਕਿ ਅੰਮ੍ਰਿਤਸਰ ਪ੍ਰਸ਼ਾਸਨ ਨੇ ਇਸ ਦੇ ਜਿਹੜੇ ਕਿ ਚੌਕਸੀ ਵਰਤੀ ਹੈ, ਉਹ ਜਿਹੜਾ ਕਿ ਅੰਮ੍ਰਿਤਸਰ ਪ੍ਰਸ਼ਾਸਨ ਇਸ ਦੇ ਵਿੱਚ ਚੌਕਸ ਹੋਇਆ ਤੇ ਕਾਰਵਾਈ ਕੀਤੀ ਗਈ, ਤੇ ਬਾਕੀ ਹੋਰ ਸ਼ਹਿਰਾਂ ਦੀ ਕੀ ਕੁਝ ਜਾਣਕਾਰੀ ਹੈ, ਬਾਕੀ ਹੋਰ ਵੀ ਇੱਥੇ ਕੀਤਾ ਜਾਵੇਗਾ?
ਬਿਲਕੁਲ, ਦੇਖੋ ਮੈਂ ਗੱਲ ਕਰਾਂ ਜਿਸ ਤਰ੍ਹਾਂ ਅੰਮ੍ਰਿਤਸਰ ਦੀ ਆਪਾਂ ਗੱਲ ਕੀਤੀ ਹੈ ਤੇ ਅੰਮ੍ਰਿਤਸਰ ਦੇ ਜਿਹੜੇ ਡੀਸੀ ਨੇ, ਸਾਖੀ ਚਾਹਨੀ ਮੈਡਮ, ਉਹਨਾਂ ਵੱਲੋਂ ਬੜੇ ਬਿਲਕੁਲ ਬਿਲਕੁਲ ਸੋਚ ਸਮਝ ਕੇ ਜਿਹੜਾ ਫੈਸਲਾ ਲਿਆ ਗਿਆ ਤੇ ਇਸ ਜੋ ਫੈਸਲੇ ਨੂੰ ਕਿਤੇ ਨਾ ਕਿਤੇ ਅਮਲੀ ਜਾਮਾ ਵੀ ਪਹਿਨਾਇਆ ਗਿਆ ਕਿ ਜਿਸ ਤਰੀਕੇ ਨਾਲ ਜਿਹੜੇ ਸਿਗਨਲਾਂ ਤੇ ਭੀਖ ਮੰਗਦੇ ਸੀ ਉਹਨਾਂ ਨੂੰ ਜਿਹੜਾ ਵਾ ਅਰੈਸਟ ਕੀਤਾ ਜਾ ਰਿਹਾ। ਪਰ ਜਿੱਥੇ ਰਾਹਤ ਦੀ ਗੱਲ ਆ, ਆਮ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੂਗੀ, ਕਿਉਂਕਿ ਲਗਾਤਾਰ ਜਦੋਂ ਟ੍ਰੈਫਿਕ ਦੇ ਵਿੱਚ ਜਾਮ ਲੱਗਦਾ ਹੈ ਤਾਂ ਟ੍ਰੈਫਿਕ ਦੇ ਉੱਤੇ ਸਿਗਨਲ ਹੁੰਦਾ ਹੈ, ਤਾਂ ਇਹ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਭੀਖ ਮੰਗਣਾ ਸ਼ੁਰੂ ਕਰ ਦਿੰਦੇ ਨੇ। ਕਿਤੇ ਨਾ ਕਿਤੇ ਜਿਹੜੇ ਗੱਡੀ ਚਲਾਉਣ ਵਾਲੇ ਹੁੰਦੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵੀ ਡਰ ਰਹਿੰਦਾ ਹੈ ਕਿ ਕਿਤੇ ਗੱਡੀ ਦੇ ਅੱਗੇ ਨਾ ਆ ਜਾਣ, ਕੋਈ ਹਾਦਸਾ ਨਾ ਹੋ ਜਾਵੇ, ਉਸ ਤੋਂ ਵੀ ਕਿਤੇ ਨਾ ਕਿਤੇ ਵੱਡਾ ਬਚਾਅ ਹੋਊਗਾ। ਨਾਲ ਨਾਲ ਕਿਤੇ ਨਾ ਕਿਤੇ ਲੋਕਾਂ ਦੀ ਜੇਬ ਉੱਤੇ ਜਿਹੜੀ ਵੱਡੀ ਲੁੱਟ ਪੈਂਦੀ ਸੀਗੀ ਉਸ ਤੋਂ ਵੀ ਬਚਾਅ ਹੋਏਗਾ। ਭਾਵੇਂ ਕਿ ਇਹ ਲੋਕ ਦਸ ਦਸ ਵੀਹ ਵੀਹ ਰੁਪਏ ਮੰਗਦੇ ਸੀ, ਪਰ
ਜੀ
ਕਿਤੇ ਨਾ ਕਿਤੇ ਜੇ ਕੋਈ ਗੱਡੀ ਦਾ ਸ਼ੀਸ਼ਾ ਖੁੱਲ੍ਹਾ ਰਹਿ ਜਾਂਦਾ ਸੀ, ਜਾਮ ਦੇ ਵਿੱਚ ਖੜੇ ਹੁੰਦੇ ਸੀ, ਜਿਹੜੇ ਸ਼ੈਤਾਨ ਸੀਗੇ, ਜਿਹੜੇ ਵਿੱਚ ਕੁਝ ਵੱਡੇ ਸੀਗੇ, ਉਹ ਲੋਕਾਂ ਦੇ ਮੋਬਾਈਲ ਪਰਸ ਵੀ ਚੱਕ ਕੇ ਲੈ ਜਾਂਦੇ ਸੀਗੇ। ਉਹ ਵੀ ਕਿਤੇ ਨਾ ਕਿਤੇ ਭੱਜਣ ਦੀਆਂ ਬਹੁਤ ਸਾਰੀਆਂ ਖਬਰਾਂ ਹੁੰਦੀਆਂ ਨੇ ਕਿ ਉਹ ਮੋਬਾਈਲ ਚੱਕ ਕੇ ਲੈ ਗਏ, ਉਹਨਾਂ ਦਾ ਕਿਸੇ ਦੇ ਲੇਡੀ ਦਾ ਪਰਸ ਚੱਕ ਕੇ ਲੈ ਗਏ। ਇਹ ਵੀ ਜਿਹੜੀਆਂ ਲੋਕਾਂ ਨੂੰ ਜਿਹੜੇ ਇਹਨਾਂ ਚੀਜ਼ਾਂ ਤੋਂ ਵੀ ਬੜੀ ਵੱਡੀ ਰਾਹਤ ਮਿਲੂਗੀ। ਪਰ ਕਿਤੇ ਨਾ ਕਿਤੇ ਜਿਹੜਾ ਬਹੁਤ ਵਧੀਆ ਫੈਸਲਾ, ਕਿਉਂਕਿ ਕਿਤਨਾ ਅਸੀਂ ਜਦੋਂ ਵੇਖਦੇ ਹਾਂ ਕਿ ਜਿਹੜੇ ਛੋਟੇ ਛੋਟੇ ਬੱਚੇ ਆ, ਇਹਨਾਂ ਇਹ ਲੇਡੀਜ਼ ਦੇ ਬੱਚੇ ਨਹੀਂ ਹੁੰਦੇ, ਕਿਉਂਕਿ ਜਿਹੜੀਆਂ ਲੇਡੀਜ਼ ਲੈ ਕੇ ਖੜੀਆਂ ਹੁੰਦੀਆਂ, ਇੱਕ ਲੇਡੀਜ਼ ਹੁੰਦੀ ਨਾਲ ਪੰਜ ਪੰਜ ਛੇ ਛੇ ਬੱਚੇ ਲੋਕਾਂ ਦੇ ਲੈ ਕੇ ਕਿਤੇ ਨਾ ਕਿਤੇ ਖੜੀਆਂ ਹੁੰਦੀਆਂ, ਪਰ ਉਹਨਾਂ ਦਾ ਕਿਤੇ ਨਾ ਕਿਤੇ ਖੁਲਾਸਾ ਹੋਏਗਾ ਵੀ ਉਹ ਕਿਹੜੀ ਮਾਂ ਦੇ ਬੱਚੇ ਨੇ, ਕਿਹੜੇ ਸ਼ਹਿਰ ਦੇ ਰਹਿਣ ਵਾਲੇ ਨੇ।
ਜੀ
ਉਹ ਬੱਚੇ ਆਪਣੇ ਮਾਪਿਆਂ ਕੋਲ ਜਾ ਸਕਣਗੇ ਅਤੇ ਆਪਣਾ ਜਿਹੜਾ ਜੀਵਨ ਹੈ ਆਉਣ ਵਾਲਾ ਉਹ ਵਧੀਆ ਜਿਹੜਾ ਬਸਰ ਕਰ ਚੁੱਕਣ ਸਕਣਗੇ। ਜੀ
ਜੀ ਜੀ ਬਿਲਕੁਲ, ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਤਾਂ ਕਿ ਜਿੱਥੇ ਕਿ ਬੱਚੇ ਕਿਡਨੈਪ ਵੀ ਕੀਤੇ ਜਾਂਦੇ ਨੇ, ਬੱਚੇ ਲਾਪਤਾ ਹੋ ਜਾਂਦੇ ਨੇ, ਉਹਨਾਂ ਬਾਰੇ ਪਤਾ ਨਹੀਂ ਚੱਲਦਾ, ਕੋਈ ਵੀ ਖਬਰ ਨਹੀਂ ਮਿਲਦੀ, ਉਹਨਾਂ ਤੇ ਵੀ ਜਿਹੜੇ ਕਿ ਨੱਥ ਕੱਸੀ ਜਾਵੇਗੀ। ਸੋ ਫਿਲਹਾਲ ਜਦੋਂ ਕਿ ਡੀਐਨਏ ਟੈਸਟ ਕੀਤਾ ਜਾਵੇਗਾ, ਜਦੋਂ ਰਿਪੋਰਟ ਵੀ ਸਾਹਮਣੇ ਆਵੇਗੀ, ਤਾਂ ਉਸ ਤੋਂ ਬਾਅਦ ਜਿਹੜੇ ਫੜੇ ਜਾਣਗੇ ਕਿ ਇਹਨਾਂ ਦੇ ਬੱਚੇ ਨਹੀਂ ਹੈ ਜਾਂ ਫਿਰ ਕਿਡਨੈਪ ਕੀਤੇ ਹੋਏ ਨੇ ਜਾਂ ਫਿਰ ਕਿਤੋਂ ਲਾਪਤਾ ਹੋ ਕੇ ਇਹਨਾਂ ਤੱਕ ਪਹੁੰਚੇ ਸੀ, ਤਾਂ ਉਹਨਾਂ ਤੇ ਕੀ ਕੁਝ ਕਾਰਵਾਈ ਜਿਹੜੀ ਕਿ ਹੋਵੇਗੀ, ਇਸ ਦੇ ਬਾਰੇ ਕੁਝ ਜਾਣਕਾਰੀ।
ਬਿਲਕੁਲ ਬਿਲਕੁਲ ਦੇਖੋ ਦੇਖੋ ਮੈਂ ਦੱਸਣਾ ਚਾਹੁੰਦਾ ਕਿ ਜਿਸ ਵੇਲੇ ਪੁਲਿਸ ਵੱਲੋਂ ਇਹਨਾਂ ਬੱਚਿਆਂ ਨੂੰ ਅਤੇ ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ ਹਿਰਾਸਤ 'ਚ ਲਿਆ ਜਾ ਰਿਹਾ ਵਾ, ਹਿਰਾਸਤ 'ਚ ਲੈਣ ਤੋਂ ਬਾਅਦ 'ਚ ਇਹਨਾਂ ਬੱਚਿਆਂ ਦਾ ਜਿਹੜਾ ਹੈ ਡੀਐਨਏ ਟੈਸਟ ਹੋਏਗਾ ਤੇ ਡੀਐਨਏ ਟੈਸਟ ਹੋਣ ਤੋਂ ਬਾਅਦ 'ਚ ਪਤਾ ਲੱਗੇਗਾ ਕਿ ਇਹ ਬੱਚੇ ਕਿੱਥੋਂ ਦੇ ਰਹਿਣ ਵਾਲੇ ਨੇ, ਇਹਨਾਂ ਦੀ ਫੈਮਿਲੀ 'ਚ ਕੌਣ ਕੌਣ ਹੈਗਾ ਆ। ਫਿਰ ਇਹਨਾਂ ਬੱਚਿਆਂ ਨੂੰ ਉਹਨਾਂ ਫੈਮਲੀਆਂ ਤੱਕ ਪਹੁੰਚਾਇਆ ਜਾਏਗਾ, ਕਿਉਂਕਿ ਲਗਾਤਾਰ ਅਸੀਂ ਜਿਸ ਤਰੀਕੇ ਮੈਂ ਪਹਿਲਾਂ ਵੀ ਕਿਹਾ ਕਿ ਲਗਾਤਾਰ ਹੁੰਦਾ ਇਦਾਂ ਹੀ ਹੈ ਕਿ ਅਜਿਹੇ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਦੂਜੇ ਸਟੇਟਾਂ ਦੇ ਵਿੱਚੋਂ ਜਾਂ ਦੂਜੇ ਜ਼ਿਲ੍ਹਿਆਂ ਦੇ ਵਿੱਚੋਂ ਬੱਚਿਆਂ ਨੂੰ ਕਿਡਨੈਪ ਕਰ ਲੈਂਦੇ ਨੇ, ਅਗਵਾ ਕਰ ਲੈਂਦੇ ਨੇ।
ਜੀ
ਕੁਝ ਮਾਤੜ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਲੱਗਦਾ, ਕੋਈ ਵੱਡੇ ਮੇਲਿਆਂ 'ਚੋਂ ਬੱਚੇ ਨੂੰ ਚੱਕ ਲੈਂਦੇ ਨੇ, ਫਿਰ ਉਹਨਾਂ ਨੂੰ ਦੂਜੀਆਂ ਸਟੇਟਾਂ 'ਚ ਲਿਆ ਕੇ ਉਹਨਾਂ ਕੋਲੋਂ ਭੀਖ ਮੰਗਾਈ ਜਾਂਦੀ ਆ, ਇਹ ਅਜਿਹੇ ਕੰਮ ਕਰਵਾਏ ਜਾਂਦੇ। ਅਸੀਂ ਆਪਾਂ ਅਕਸਰ ਵੇਖਦੇ ਹਾਂ ਕਿ ਕਈ ਬੱਚੇ, ਅਸੀਂ ਜੇ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ, ਗੋਲਡਨ ਟੈਂਪਲ ਦੇ ਬਾਹਰ ਚੱਲ ਜਾਈਏ, ਸ਼ਨੀ ਮੰਦਿਰ ਦੇ ਬਾਹਰ ਚੱਲ ਜਾਈਏ ਜਾਂ ਦੁਰਗਿਆਣਾ ਮੰਦਿਰ ਦੇ ਬਾਹਰ ਚੱਲ ਜਾਈਏ, ਤੇ ਕਾਫੀ ਲੋਕ ਜਿਹੜੇ ਨੇ ਉੱਥੇ ਕਿਤੇ ਨਾ ਕਿਤੇ ਭੀਖ ਮੰਗਦੇ ਨਜ਼ਰ ਆਉਂਦੇ ਨੇ। ਭਾਵੇਂ ਅਸੀਂ ਕਿ ਲੰਮੇ ਸਮੇਂ ਤੋਂ ਉਹਨਾਂ ਨੂੰ ਵੇਖਦੇ ਆ ਰਹੇ ਆ, ਕੋਈ ਜ਼ਖਮੀ ਨੇ, ਕੋਈ ਕਿਸ ਤਰੀਕੇ ਨਾਲ ਆ, ਪਰ ਉਹ ਉੱਥੇ ਦੇ ਉੱਥੇ ਹੀ ਖੜੇ ਨੇ। ਅੱਜ ਤੱਕ ਇਹ ਨਹੀਂ ਪਤਾ ਲੱਗ ਸਕਿਆ ਕਿ ਇਹਨਾਂ ਲੋਕਾਂ ਨੂੰ ਕੌਣ ਛੱਡ ਕੇ ਜਾਂਦਾ ਆ, ਕੌਣ ਲੈ ਕੇ ਜਾਂਦਾ, ਕਿਉਂਕਿ ਅਜਿਹੇ ਲੋਕ ਨੇ ਜਿਹੜੇ ਚੱਲ ਵੀ ਨਹੀਂ ਸਕਦੇ ਬਿਲਕੁਲ, ਉਹਨਾਂ ਲੋਕਾਂ ਨੂੰ ਉੱਥੇ ਉਤਾਰਿਆ ਜਾਂਦਾ ਆ, ਫਿਰ ਸ਼ਾਮ ਨੂੰ ਉਹਨਾਂ ਨੂੰ ਲਿਆ ਜਾਇਆ ਜਾਂਦਾ।
ਜੀ ਬਿਲਕੁਲ
ਇਹ ਅੱਜ ਤੱਕ ਇਹ ਚੀਜ਼ ਸਾਫ਼ ਨਹੀਂ ਹੋ ਸਕੀ ਕਿ ਇਹ ਕੌਣ ਲੋਕ ਨੇ ਜਿਹੜੇ ਇਹਨਾਂ ਲੋਕ ਬੱਚਿਆਂ ਨੂੰ, ਇਹਨਾਂ ਅੰਗਹੀਣਾਂ ਨੂੰ ਛੱਡ ਕੇ ਜਾਂਦੇ ਨੇ ਤੇ ਫਿਰ ਲੈ ਕੇ ਜਾਂਦੇ ਨੇ। ਅਸਰ ਕੀ ਮਨਸਾ ਹੈ ਉਹਨਾਂ ਦੀ, ਕਿਹੜਾ ਵਪਾਰ ਚਲਾ ਰਹੇ ਨੇ ਜਿਹੜਾ ਕਿ ਇਹ ਲੋਕੇ ਮਾਸੂਮ ਬੱਚਿਆਂ ਤੋਂ ਜਿਹੜੀ ਅਤੇ ਜਿਹੜੇ ਲੋਕ ਹੈਂਡੀਕੈਪ ਨੇ ਉਹਨਾਂ ਤੋਂ ਜਿਹੜੀਆਂ ਭੀਖ ਮੰਗਾਈਆਂ ਜਾ ਰਹੀਆਂ ਨੇ। ਜੀ।
ਜੀ ਬਿਲਕੁਲ, ਵੱਡਾ ਐਕਸ਼ਨ ਲਿਆ ਗਿਆ। ਜੀ ਹੁਣ ਦੇਖਣਾ ਹੋਵੇਗਾ ਕਿ ਕੀ ਕੁਝ ਇਹਦੇ ਨਤੀਜੇ ਜਿਹੜੇ ਕਿ ਸਾਹਮਣੇ ਆਉਂਦੇ ਨੇ। ਫਿਲਹਾਲ ਜਗਜੀਤ, ਬਹੁਤ ਬਹੁਤ ਧੰਨਵਾਦ ਤੁਹਾਡਾ।